ਪਿਆਰੇ ਸਾਥੀਓ, ਮੇਰਾ ਜੋ ਵਿਸ਼ਾ ਹੈ ਇੱਕ ਅੱਜ ਜੋ ਮੈਂ ਸੋਚਿਆ ਮਨ 'ਚ, ਕਾਫੀ ਦਿਨਾਂ ਤੋਂ ਮੈਂ ਵੇਖਦਾ ਵੀ ਆ ਰਿਹਾ ਕਿ ਇਹੋ ਜਿਹੀਆਂ ਨਿਊਜ਼ ਵੀ ਆਉਂਦੀਆਂ ਆ ਜਿਹਦੇ ਵਿੱਚ ਕਿ ਕਿਸੇ ਬੱਚੇ ਨੂੰ ਇੱਕ ਟੀਚਰ ਕੁੱਟ ਦਿੰਦਾ, ਥੱਪੜ ਮਾਰ ਦਿੱਤਾ ਤੇ ਉਹਦੇ ਮਾਂ ਪਿਓ ਜਿਹੜੇ ਉੱਠ ਕੇ ਆ ਉਹ ਸਕੂਲੇ ਆ ਜਾਂਦੇ ਆ ਤੇ ਬੱਚੇ ਦੀ ਗੱਲ ਜਿਹੜੀ ਉਹ ਬੜੀ ਵੱਡੀ ਮੰਨੀ ਜਾ ਰਹੀ ਹੈ। ਜੋ ਮੈਂ ਇੱਕ ਸੋਚਦਾ, ਮੇਰਾ ਆਪਣਾ ਵਿਊ ਹੈ, ਪੁਰਾਤਨ ਸਮੇਂ ਦੇ ਵਿੱਚ ਤੇ ਅੱਜ ਦੇ ਸਮੇਂ ਵਿੱਚ ਕਿੱਥੇ ਅੰਤਰ ਆ, ਕਿੱਥੇ ਕਮੀਆਂ ਪੇਸ਼ੀਆਂ। ਮੈਂ ਇਹ ਗੱਲ ਜ਼ਰੂਰ ਮੰਨ ਸਕਦਾ ਹਾਂ ਕਿ ਕੁਛ ਨਾ ਕੁਛ ਟੀਚਰ ਚਲੋ ਜ਼ਿਆਦਾ ਕੁੱਟ ਵੀ ਦਿੰਦੇ ਨੇ, ਬਟ ਪਹਿਲੇ ਸਮੇਂ 'ਚ ਅਸੀਂ ਵੀ ਪੜ੍ਹੇ ਹਾਂ, ਮੈਂ ਉਸ ਸਮਿਆਂ ਦੀ ਗੱਲ ਕਰਾਂਗਾ ਕਿ ਟੀਚਰਾਂ ਦਾ ਜਿਹੜਾ ਡਰ ਸੀ ਨਾ, ਉਹ ਇੰਨਾ ਹੁੰਦਾ ਸੀ ਕਿ ਬੱਚਾ ਪੜ੍ਹਦਾ ਵੀ ਸੀ ਡਰ, ਕਿਉਂਕਿ ਪਹਿਲਾਂ ਮਾਂ ਪਿਓ ਦਾ ਘਰ ਦੇ ਵਿੱਚ ਹੁੰਦਾ ਆ ਜਿਹੜਾ ਯੋਗਦਾਨ ਕਿ ਬੱਚੇ ਨੂੰ ਕਿਸੇ ਮੰਜ਼ਿਲ ਵੱਲ ਨੂੰ ਲਿਜਾਣ ਦੇ ਵਿੱਚ ਆਪਣਾ ਉਪਰਾਲਾ ਕਰਨਾ, ਤੇ ਸੈਕੰਡਲੀ ਜਿਹੜਾ ਹੁੰਦਾ ਆ ਜਿਹੜਾ ਸਕੂਲ ਦੇ ਟੀਚਰਸ ਦਾ ਰੋਲ ਹੁੰਦਾ, ਕਿਉਂਕਿ ਕਈ ਵਾਰੀ ਬੱਚੇ ਵੀ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਕਿ ਉਹ ਗੱਲ ਨਹੀਂ ਮੰਨਦੇ, ਤਾਂ ਫਿਰ ਟੀਚਰ ਨੂੰ ਕੰਟਰੋਲ ਕਰਨ ਵਾਸਤੇ ਜਿਹੜਾ ਆ ਉਹ ਕੁਛ ਡਰਾਵਾ ਸਮਝ ਲਓ ਦੇਣਾ ਪੈਂਦਾ। ਅੱਜ ਕੱਲ੍ਹ ਤੇ ਉਲਟਾ ਹੋ ਚੁੱਕਾ ਕਿ ਬੱਚੇ ਜਿਹੜੇ ਟੀਚਰਾਂ ਤੋਂ ਨਹੀਂ ਡਰਦੇ, ਉਲਟਾ ਟੀਚਰਾਂ ਨੂੰ ਬੱਚੇ ਡਰਾ ਰਹੇ ਆ, ਕਿਉਂਕਿ ਬਹੁਤ ਇਹੋ ਜਿਹੀਆਂ ਘਟਨਾਵਾਂ ਆਪਾਂ ਸੁਣਦੇ ਆ ਰਹੇ ਹਾਂ। ਉਹ ਕਿਉਂ ਹੁੰਦਾ ਆ ਰਿਹਾ ਆ? ਕਿਉਂਕਿ ਮਾਂ ਬਾਪ ਜਿਹੜਾ ਆ, ਜੇਕਰ ਕਿਸੇ ਬੱਚੇ ਨੂੰ ਟੀਚਰ ਜਿਹੜਾ ਮਾੜਾ ਵੀ ਥੱਪੜ ਮਾਰ ਦਿੰਦਾ ਤਾਂ ਉਹਦੇ ਪਰਿਵਾਰਕ ਮੈਂਬਰ ਜਿਹੜੇ ਉੱਠ ਕੇ ਉੱਥੇ ਬਹੁਤ ਵੱਡੇ ਲੈਵਲ ਦੇ ਉੱਪਰ, ਜਿਹਨੂੰ ਕਹੀਏ ਮੀਡੀਆ ਸੱਦ ਲਓ ਜਾਂ ਹੋਰ ਇਹੋ ਜਿਹੇ ਕਰਕੇ, ਤੇ ਉਹਨਾਂ ਨੂੰ ਜਿਹੜਾ ਗੱਲ ਨੂੰ ਬਹੁਤ ਵੱਡੀ ਉਛਾਲ ਦਿੰਦੇ ਆ। ਕਿਉਂਕਿ ਮੈਂ ਇਹ ਸੋਚਦਾ ਕਿ ਜਿੱਥੇ ਅੱਜ ਦੇ ਸਮੇਂ ਵਿੱਚ ਆਪਾਂ ਬੱਚਿਆਂ ਨੂੰ ਜਿਹੜਾ ਆ ਇੰਨਾ ਹੱਲਾਸ਼ੇਰੀ ਦੇ ਕੇ ਜਿਹੜਾ ਆਪਾਂ ਉਹਨਾਂ ਨੂੰ ਗੁੰਮਰਾਹ ਹੀ ਸਮਝ ਸਕਦਾ ਮੈਂ ਤਾਂ ਕਰ ਦਿੰਦੇ ਹਾਂ ਆਪਾਂ, ਤੇ ਉਹ ਬੱਚੇ ਫਿਰ ਬਹੁਤ ਹੀ ਵੱਡੀ ਮੁਕਾਮ ਤੱਕਰ ਨਹੀਂ ਪਹੁੰਚਦੇ ਤੇ ਉਹ ਫਿਰ ਗਲਤ ਦਿਸ਼ਾ ਵੱਲ ਹੀ ਜਾਂਦੇ ਆ। ਕਿਉਂਕਿ ਟੀਚਰ ਕਦੀ ਵੀ ਜੇ ਮਾਰੇਗਾ ਤਾਂ ਉਹ ਆਪਣੇ ਬੈਨੀਫਿਟਸ ਲਈ ਨਹੀਂ ਮਾਰਦਾ, ਉਹ ਬੱਚੇ ਦੇ ਜਿਹੜੇ ਵਧੀਆ ਕੈਰੀਅਰ ਦੇ ਵਾਸਤੇ ਹੀ ਉਹਨੂੰ ਜਿਹੜਾ ਆ ਕੋਈ ਨਾ ਕੋਈ ਜਿਹੜਾ ਵੀ ਆਪਾਂ ਕਹਿ ਸਕਦੇ ਹਾਂ ਸਜ਼ਾ ਸਮਝ ਲਓ ਦਿੰਦੇ ਆ। ਉਹ ਸਾਡੇ ਸਮਿਆਂ ਵਿੱਚ ਵੀ ਲੋਕ ਸਜ਼ਾ ਦਿੰਦੇ ਸੀ ਬੱਚਿਆਂ ਨੂੰ ਟੀਚਰ, ਪਰ ਉਹਦਾ ਡਰ ਸੀ। ਉਹ ਡਰ ਦੇ ਕਾਰਨ ਅੱਜ ਜਿਹੜੇ ਲੋਕ ਆ ਉਹ ਵਧੀਆ ਵਧੀਆ ਮੁਕਾਮਾਂ ਉੱਪਰ ਪਹੁੰਚੇ ਆ, ਜੋ ਅਸੀਂ ਬੈਠੇ ਆ ਅੱਜ, ਉਹ ਰੀਜ਼ਨ ਇਹੀ ਹੈ ਕਿਉਂਕਿ ਉਹਨੂੰ ਪਤਾ ਹੁੰਦਾ ਸੀ ਆਹ ਟੀਚਰ ਆ ਗਿਆ, ਟੀਚਰ ਦੇ ਕੋਲ ਸਾਨੂੰ ਮਾਰ ਪੈਣੀ ਹੈ ਜੇ ਅਸੀਂ ਆਹ ਕੰਮ ਕਰ ਲਈਏ। ਕਿਉਂਕਿ ਕਈ ਵਾਰੀ ਉਹ ਡਰ ਹੀ ਇਹੋ ਜਿਹਾ ਹੁੰਦਾ ਆ ਕਿ ਬੱਚੇ ਜਿਹੜੇ ਵਧੀਆ ਉਹ ਪੜ੍ਹ ਜਾਂਦੇ ਆ। ਜਦੋਂ ਡਰ ਨਹੀਂ ਹੋਏਗਾ ਤੇ ਬੱਚਾ ਵੀ, ਜੋ ਸਮਝ ਲਓ ਤੁਸੀਂ ਘਰ ਵਿੱਚ ਵੀ ਦੇਖਦੇ ਹੋ ਇਵਨ ਕਿ ਜਦੋਂ ਡਰ ਨਹੀਂ ਹੋਏਗਾ ਤੇ ਬੱਚੇ ਜਿਹੜੇ ਵਿਗੜ ਜਾਂਦੇ, ਜੇ ਮਾਂ ਬਾਪ ਦਾ ਡਰ ਨਾ ਹੋਵੇਗਾ। ਤੇ ਮੈਂ ਇਹ ਸੋਚਦਾ ਕਿ ਕੋਸ਼ਿਸ਼ ਕਰੋ ਕਿ ਬੱਚਿਆਂ ਨੂੰ ਜੇ ਵਧੀਆ ਪੋਜੀਸ਼ਨ ਦੇ ਉੱਪਰ ਪਹੁੰਚਾਉਣਾ ਤੇ ਟੀਚਰਾਂ ਦੇ ਵਿੱਚ ਕੰਮ ਦੇ ਵਿੱਚ ਦਖਲ ਅੰਦਾਜ਼ੀ ਜਿਹੜੀ ਹੈ, ਮੈਂ ਉਹ ਸੋਚਦਾ ਨਹੀਂ ਕਰਨੀ ਚਾਹੀਦੀ। ਔਰ ਟੀਚਰਾਂ ਨੂੰ ਵੀ ਇਹ ਚਾਹੀਦਾ ਹੈ ਕਿ ਉਹ ਵੀ ਬੱਚਿਆਂ ਨੂੰ ਇੰਨਾ ਜ਼ਿਆਦਾ ਨਾ ਕਹਿ ਸਕਦੇ ਕਿ ਮਾਰਨ। ਕਈ ਵੀਡੀਓਜ਼ ਹੁੰਦੀਆਂ ਜਿਹਦੇ ਵਿੱਚ ਕਿ ਕਾਫੀ ਬੇਰਹਿਮੀ ਨਾਲ ਵੀ ਮਾਰਦੇ ਆ, ਪਰ ਜ਼ਿਆਦਾਤਰ ਤੇ ਵੇਖੋ ਬੱਚਿਆਂ ਦੇ ਸੁਧਾਰ ਵਾਸਤੇ ਹੀ ਮੈਂ ਸੋਚਦਾ ਕਿ ਜੋ ਕਰਦੇ ਆ। ਜਦੋਂ ਮੈਂ ਹੋਰ ਵੀਡੀਓਜ਼ ਦੇਖੀ ਜਿੱਥੇ ਕਹਿੰਦੇ ਸੀ ਕਿ ਬੱਚੇ ਸਕੂਲ ਦੇ ਵਿੱਚ ਕੰਮ ਕਰਾ ਰਹੇ ਟੀਚਰ ਬੱਚਿਆਂ ਦੇ ਕੋਲ। ਸਾਡੇ ਸਮਿਆਂ ਵਿੱਚ ਵੀ ਬੱਚਿਆਂ ਦੇ ਕੋਲ ਟੀਚਰ ਜਿਹੜੇ ਉਹ ਸਕੂਲ ਵਾਸਤੇ ਹੀ ਕਰਦੇ ਆ, ਆਪਣੇ ਪਰਸਨਲ ਤੇ ਨਹੀਂ ਹੁੰਦੇ ਉਹ। ਉਹ ਟੀਚਰ ਜਿਹੜੇ ਕੰਮ ਵੀ ਲੈਂਦੇ ਆ ਤੇ ਉਹ ਸਕੂਲ ਦੇ ਇੱਕ ਮੰਦਰ ਆ, ਤੁਹਾਡੇ ਘਰ, ਜਿਹਨੂੰ ਘਰ ਕਹਿ ਸਕਦੇ ਆ, ਜਦੋਂ ਵਿੱਦਿਆ ਦਾ ਦਾਨ ਪ੍ਰਾਪਤ ਲੈਣਾ ਆ, ਸਿੱਖਣਾ ਆ, ਜੇ ਅਸੀਂ ਉਹਦੀ ਕੋਈ ਕੰਮ ਕਰਦੇ ਵੀ ਦੇਵਾਂਗੇ ਤੇ ਮੈਂ ਸੋਚਦਾ ਕਿ ਉਹ ਕੋਈ ਮਾੜੀ ਚੀਜ਼ ਨਹੀਂ ਹੈਗੀ।
ਤੇ ਮੇਰੀ ਆਪਣੀ ਥਾਟ ਇਹ ਆ, ਤੇ ਬਾਕੀ ਹਰ ਇਨਸਾਨ ਦੀ ਆਪੋ ਆਪਣੀ ਸੋਚ ਹੁੰਦੀ ਹੈ, ਉਹਨੂੰ ਆਪਾਂ ਕਦੀ ਬਦਲ ਨਹੀਂ ਸਕਦੇ। ਤੇ ਕੋਸ਼ਿਸ਼ ਕਰਨੀ ਚਾਹੀਦੀ ਹੈ, ਜੇ ਵਧੀਆ ਸੰਸਾਰ ਦੀ ਸਿਰਜਣਾ ਆਪਾਂ ਕਰਨੀ ਚਾਹੁੰਦੇ ਹਾਂ, ਵਧੀਆ ਸੋਚ ਬੱਚਿਆਂ 'ਚ ਭਰਨੀ ਚਾਹੁੰਦੇ ਹਾਂ, ਤੇ ਬੱਚੇ ਔਰ ਟੀਚਰ ਦੀ ਜਿਹੜੀ ਇੰਟਰੋਡਕਸ਼ਨ ਉਹਦੇ ਵਿੱਚ ਕਦੀ ਵੀ ਜੇਹੜੀ ਆਪਣੀ ਨਹੀਂ ਕਰਨੀ ਚਾਹੀਦੀ ਕਿ ਆਪਾਂ ਉਹਨੂੰ ਬਹੁਤ ਵੱਡੇ ਲੈਵਲ ਤੇ ਉਛਾਲ ਕੇ ਤੇ ਟੀਚਰ ਨੂੰ ਮਾੜਾ ਚੰਗਾ ਕਹੀਏ, ਕਿਉਂਕਿ ਉਹਦੇ ਨਾਲ ਕੀ ਹੁੰਦਾ, ਬੱਚੇ ਦੇ ਮਨ ਦੇ ਵਿੱਚ ਵੀ ਜਿਹੜਾ ਆ ਉਹ ਟੀਚਰ ਦਾ ਜਿਹੜਾ ਡਰ ਘੱਟ ਜਾਂਦਾ ਆ, ਜਿਹਦੇ ਕਰਕੇ ਕਿ ਬੱਚਾ ਜਿਹੜਾ ਆ ਉਹ ਟੀਚਰ ਦੇ ਉੱਪਰ ਹਾਵੀ ਹੋ ਜਾਂਦਾ। ਇਹ ਤਾਂ ਹੁੰਦੇ ਵੀ ਅੱਜ ਦੇਖ ਵੀ ਰਹੇ ਹਾਂ ਆਪਾਂ। ਤੇ ਜਿਹੜੇ ਟੀਚਰਾਂ ਦਾ ਸਤਿਕਾਰ ਕਰਦੇ ਆ ਵੀਰੋ, ਉਹ ਫਿਰ ਬਹੁਤ ਵੱਡੀਆਂ ਮੰਜ਼ਿਲਾਂ ਉੱਪਰ ਪਹੁੰਚਦੇ ਆ, ਤੇ ਜੋ ਟੀਚਰ ਦਾ ਸਤਿਕਾਰ ਨਹੀਂ ਕਰਦੇ ਤੇ ਉਹ ਨਹੀਂ ਪਹੁੰਚਦੇ। ਕਿਉਂਕਿ ਇਬਰਾਹਿਮ ਲਿੰਕਨ ਇੱਕ ਹੋਏ ਨੇ, ਤੇ ਮੈਂ ਉਹਨਾਂ ਦੀ ਇੱਕ ਪੜ੍ਹਦਾ ਪਿਆ ਸੀ, ਉਹਦੇ ਵਿੱਚ ਉਹਨਾਂ ਦੇ ਫਾਦਰ ਜਿਹੜਾ ਸੀ, ਉਹਨੇ ਇਹੀ ਕਿਹਾ ਸੀ ਕਿ ਮੇਰੇ ਬੱਚੇ ਨੂੰ ਜੇ ਆਹ ਮਾੜੀ ਹਰਕਤ ਕਰਦਾ ਤੇ ਇਹਨੂੰ ਇੱਦਾਂ ਸਜ਼ਾ ਦਿਓ, ਇੱਦਾਂ ਕਰੋ। ਮਤਲਬ ਵਧੀਆ ਇਨਸਾਨ, ਕਹਿਣ ਤੋਂ ਮੁਰਾਦ ਆ ਕਿ ਇਸ ਬੱਚੇ ਨੂੰ ਇੱਕ ਆਪਾਂ ਵਧੀਆ ਇਨਸਾਨ ਬਣਾਉਣਾ ਆ। ਤੇ ਵਧੀਆ ਇਨਸਾਨ ਤੇ ਮਿੱਤਰੋ ਫਿਰ ਕਈ ਪਿਆਰ ਨਾਲ ਬਣ ਜਾਂਦੇ ਆ ਤੇ ਕਦੀ ਥੋੜ੍ਹੇ ਜਿਹੇ ਡਰ ਦੇ ਨਾਲ ਬਣਦੇ ਆ। ਤੇ ਵਿਚਾਰ ਕਿਸ ਤਰ੍ਹਾਂ ਦੇ ਲੱਗੇ, ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਦੇਣਾ। ਤੁਹਾਡਾ ਧੰਨਵਾਦੀ ਹੋਵਾਂਗਾ। ਦਾਸ ਹਰਦੀਪ ਸਿੰਘ ਦੀਪਾਲ, ਲੁਧਿਆਣਾ। ਇਹ ਮੇਰੀ ਆਪਣੀ ਮਨ ਦੀ ਸੋਚ ਆ, ਮੇਰੇ ਆਪਣੇ ਵਿਚਾਰ ਆ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।